ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਦੋਸਤ Bittu Nizampur ਸਵਾਗਤ ਕਰਦਾ ਜੀ ਇੱਕ ਹੋਰ ਵੀਡੀਓ ਵਿੱਚ। ਦਰਸ਼ਕੋ, ਅੱਜ ਆਪਾਂ ਖੜੇ ਹਾਂ ਮੇਰੇ ਨੇੜੇ ਗੁਰਦੁਆਰਾ ਸ੍ਰੀ ਸਿੱਧਸਰ ਸਾਹਿਬ ਬਾਬਾ ਸੀਆਂ ਸਿੰਘ ਗਿੱਲ ਝੱਲੀ ਜੀ ਦੇ ਸਥਾਨ ਤੇ। ਇੱਥੇ ਮੇਲਾ ਲੱਗਦਾ, ਸਾਲ ਦੇ ਵਿੱਚ ਦੋ ਮੇਲੇ ਲੱਗਦੇ ਨੇ। ਇਹਦੀ ਲੋਕੇਸ਼ਨ ਪੈ ਜਾਂਦੀ ਆ ਨੇੜੇ ਸਿਹੋੜਾ, ਨਿਜ਼ਾਮਪੁਰ, ਜਰਗੜੀ, ਲਸਾੜਾ।
ਗਿਆਨ ਅੰਜਨ ਪਾਏ।
ਜਿਹੜੇ ਗਿੱਲ ਝੱਲੀ ਗੋਤ ਵਾਲੇ ਨੇ, ਯਾਨੀ ਉਹਨਾਂ ਇੱਥੇ ਮਿੱਟੀ ਕੱਢਣ ਆਉਂਦੇ ਨੇ, ਦੋਗਣਾ ਭਰੀਆਂ ਜਾਂਦੀਆਂ ਨੇ। ਆਪਾਂ ਤਾਂ ਸਾਰਿਆਂ ਨੂੰ ਸੁਨੇਹਾ ਦਿੰਦੇ ਆ ਵੀ ਜਿਹੜਾ ਆਪਣੀ ਵੀਡੀਓ ਦੇਖ ਕੇ ਕੋਈ ਮੇਲੇ ਤੇ ਆਉਣਾ ਚਾਹੁੰਦਾ, ਜਿਹਨੂੰ ਨਹੀਂ ਪਤਾ ਲੱਗਿਆ, ਉਹ ਇੱਥੇ ਗੁਰਦੁਆਰਾ ਸਾਹਿਬ ਜ਼ਰੂਰ ਆਓ। ਆਪਾਂ ਤੁਹਾਨੂੰ ਮੇਲੇ ਦੀਆਂ ਤਿਆਰੀਆਂ ਦਿਖਾਉਂਦੇ ਆ ਅੰਦਰ ਜੋ ਹੋ ਰਹੀਆਂ ਨੇ। ਆ ਗੇਟ ਦੇ ਆਪਾਂ ਫਰੰਟ ਤੇ, ਇਹ ਮੇਨ ਗੇਟ ਆ ਗੁਰਦੁਆਰਾ ਸਾਹਿਬ ਦਾ। ਆਹ ਦੇਖੋ ਦੁਕਾਨਾਂ ਲੱਗ ਚੁੱਕੀਆਂ ਨੇ ਪਕੌੜਿਆਂ ਦੀਆਂ, ਲੱਡੂ, ਮਠਿਆਈ ਇੱਥੇ ਸਭ ਕੱਢਣਗੇ। ਆਪਾਂ ਅੰਦਰ ਚੱਲਦੇ ਆਂ। ਉਹ ਬੱਚਿਆਂ ਨੂੰ ਝੁਲਾਉਣਾ ਲੱਗਦਾ
ਨਿਵੇੜਾ ਫਿਰ ਹੱਥ ਨ ਆਵੇ।
ਇੱਥੇ ਕੇਰ ਨੇ। ਕੱਲ ਨੂੰ ਆਪਾਂ ਤੁਹਾਨੂੰ ਬਣਾ ਕੇ ਵੀਡੀਓ ਦਿਖਾਵਾਂਗੇ ਵਧੀਆ ਫੁੱਲ। ਤੇ ਆਪਾਂ ਹੁਣ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਅੰਦਰ ਲੈ ਆਏ ਆ। ਆਹ ਦੇਖੋ ਤਿਆਰੀਆਂ ਪੂਰੀਆਂ ਕਰੀਆਂ ਹੋਈਆਂ ਨੇ,
ਤਿਸ ਵਿੱਚ ਵਸੇ ਗੁਣੀ ਗਹੀਰਾ।
ਦੇਖ ਸਕਦੇ ਹੋ ਤੁਸੀਂ। ਆਪਾਂ ਤੁਹਾਨੂੰ ਦਿਖਾਉਂਦੇ ਆ ਬਾਕੀ ਅੰਦਰ ਜਾ ਕੇ।
ਕਰਤੇ ਤੇ ਦੁਖ ਪਾਏਗਾ।
ਆਹ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ, ਦਰਬਾਰ ਸਾਹਿਬ ਦੇ ਵਿੱਚ ਤਿਆਰੀਆਂ ਚੱਲ ਰਹੀਆਂ ਨੇ, ਕਿਉਂਕਿ ਕੱਲ ਨੂੰ ਵਾਹਵਾ ਸੰਗਤ ਨੇ ਆਉਣਾ, ਵਾਹਵਾ ਭੀੜ ਹੋਣੀ ਆ ਮੇਲੇ ਤੇ, ਕਿਉਂਕਿ ਸਾਰਿਆਂ ਦਾ ਕੰਮ ਮੁੱਕ ਚੁੱਕਿਆ ਇਸ ਵਾਰ।
ਜੇ ਸਤਿਗੁਰ ਸੋ ਪਰਵਾਣ ਕਾਇਆ ਨਿਰਮਲ ਚਰਤਾ ਤੇ ਹਰ ਸੇਵੇ ਹਰ ਮਨ ਵਸਾਏ, ਸੋਹੇ ਹਰ ਗੁਣ ਗਾਏ ਦਾ।
ਆਪਾਂ ਤਾਂ ਕਹਿੰਦੇ ਆ ਵੱਧ ਤੋਂ ਵੱਧ ਆਓ।
ਬਿਨ ਪਾਕਹਾਂ ਗੁਰ ਸੇਵਿ ਨ ਜਾਏ, ਮਨ ਕਪੂਲੇ ਮੋਹਿ ਤਿਲ ਲਾਏ।
ਉਹ ਬੈਠੇ ਆ ਕਮੇਟੀ ਦੇ ਮੈਂਬਰ, ਸਾਰੀਆਂ ਆਪਣੀਆਂ ਤਿਆਰੀਆਂ ਕਰਦੇ ਆ।
ਜਿਨ ਕੋ ਨਦਰ ਹੋਵੇ ਗੁਰ ਤੇਰੀ, ਹਰ ਆਪ ਲਾਏ।
ਇੱਧਰ ਸਰੋਵਰ ਸਾਹਿਬ ਆ ਜਾਂਦਾ, ਸਰੋਵਰ ਦੇ ਵਿੱਚ ਵੀ ਗੁਰਦੁਆਰਾ ਸਾਹਿਬ ਬਣਾਇਆ ਹੋਇਆ।
ਕਾਇਆ ਕੋਰ ਕੇਵਟ ਨਾਵੇ,
ਦੇਖੋ ਉਹ ਬਾਬਾ ਸੀਆਂ ਸਿੰਘ ਗਿੱਲ ਝੱਲੀ ਦੀ ਸਮਾਧ ਆ ਜਾਂਦੀ ਆ।
ਹਰ ਕਾ ਨਾਮ
ਤੇ ਆਪਾਂ ਤੁਹਾਨੂੰ ਉਧਰ ਵੀ ਜਾ ਕੇ ਦਿਖਾਵਾਂਗੇ। ਆ ਦੇਖੋ ਸਾਰੇ ਮੈਟ ਵਗੈਰਾ ਵਸਾਏ ਜਾ ਰਹੇ ਨੇ,
ਆਪੇ ਸੱਚ
ਯਾਨੀ ਕਮੇਟੀ ਵਧੀਆ ਪ੍ਰਬੰਧ ਕਰਦੀ ਐ, ਨਹੀਂ ਵੀ ਇੱਥੇ ਸੜਕ ਤੇ ਪੈਰ ਮੱਚੀ ਜਾਣ।
ਕੇ ਸਭ ਸੱਚ।
ਕਮੇਟੀ ਵੱਲੋਂ ਪੂਰੇ ਪ੍ਰਬੰਧ ਕੀਤੇ ਜਾ ਰਹੇ ਨੇ।
ਨਾਨਕ ਨਾਮ ਸਲਾਹੇ ਸੱਚ।
ਆਹ ਦੇਖ ਲਓ ਤੁਸੀਂ, ਆਪਾਂ ਤੁਹਾਨੂੰ ਲੰਗਰ ਹਾਲ ਦਾ ਵੀ ਦਿਖਾਉਂਦੇ ਆ।
ਹੋਏ ਸੂਤ ਜਮਾਇ, ਚਾਰੇ ਵੇਦ ਮਿਹਨ ਪਰਮਾਇ।
ਆਹ ਲੰਗਰ ਹਾਲ ਦੀ ਤਸਵੀਰ ਦੇਖ ਲਓ ਦਰਸ਼ਕੋ, ਇਸ ਵਾਰ ਤਾਂ ਪੂਰਾ ਸਜਾਇਆ ਹੋਇਆ ਟੈਂਟ ਲਾ ਕੇ।
ਭਰੇ ਭੰਡਾਰ ਸੇਤੀ ਕਰਤ ਜੁਗ ਮਹਿ, ਜੁਗ ਮਹਿ ਤੁਝੀ ਪਾਏਗਾ।
ਕਮੇਟੀ ਨੇ ਯਾਨੀ ਪੂਰੇ ਪ੍ਰਬੰਧ ਕਰੇ ਹੋਏ ਆ, ਸਾਰੇ ਮੈਟ ਵਗੈਰਾ ਵਸਾਏ ਜਾ ਰਹੇ ਨੇ।
ਸੇਵਾ ਤੇ
ਆਪਾਂ ਤੁਹਾਨੂੰ ਉਧਰ ਦੁਕਾਨਾਂ ਵੀ ਲੱਗੀਆਂ ਹੋਈਆਂ ਨੇ, ਉਧਰ ਜਾ ਕੇ ਵੀ ਦਿਖਾਉਣੇ ਆ। ਆਹ ਦੇਖ ਲਓ ਤੁਸੀਂ, ਕੱਲ ਨੂੰ ਇੱਥੇ ਫੁੱਲ ਭੀੜ ਮਿਲਣੀ ਆ ਦੇਖਣ ਨੂੰ।
ਗੁਰਬਾਣੀ ਰਸੀ
ਆਪਾਂ ਤਾਂ ਸਾਰਿਆਂ ਨੂੰ ਸੱਦਾ ਦਿੰਦੇ ਆ ਵੀ ਵੱਧ ਤੋਂ ਵੱਧ ਆਓ ਇੱਥੇ ਸੰਗਤ,
ਵੇਦ ਪੜੇ
ਮਿੱਟੀ ਕੱਢਣ ਆਓ, ਆਪਦੀ ਦੋਗੜ ਭਰੋ, ਮੱਥਾ ਟੇਕ ਕੇ ਜਾਓ।
ਨਾਮ ਨ ਕੀਤੇ
ਚਲੋ ਆਪਾਂ ਤੁਹਾਨੂੰ ਉਧਰ ਸਮਾਧ ਕਨੀ ਜਾ ਕੇ ਦਿਖਾਉਣੇ ਆ।
ਆਇਆ ਮੋਹ ਪਰਮ ਨ ਪਾਈ, ਪਾਈ ਸੁਖ ਪਾਈ। ਰੰਗ ਜਾਇ ਮਾਨੁਖ ਬਹੁਤ ਕਰੇ ਅਪਮਾਨ, ਦਰਜ ਸਭੀ ਨ ਪਾਵੇ ਮਾਨ।
ਆਹ ਦੇਖ ਸਕਦੇ ਹੋ ਦਰਸ਼ਕੋ, ਨਾਨੀ ਮੇਲੇ ਦਾ ਪੂਰਾ ਪ੍ਰਬੰਧ ਕਰਿਆ, ਸਾਰੇ ਟੈਂਟ ਵਗੈਰਾ ਲਾਤੇ ਜਿੱਥੇ ਜਿੱਥੇ ਸੇਵਾਦਾਰਾਂ ਨੇ ਡਿਊਟੀ ਨਿਭਾਉਣੀ ਆ ਆਪਦੀ। ਇੱਧਰ ਬੜੀ ਭਾਰੀ ਬੇਰੀ ਆ ਇੱਕ, ਉਹ ਵੀ ਤੁਹਾਨੂੰ ਦਿਖਾਉਣੇ ਆ।
ਸੱਚਾ ਮਹਿਲ ਸੱਚੇ
ਹਾਂਜੀ, ਸਾਰੇ ਪਾਸੇ ਸਫਾਈ ਵੀ ਕਰਤੀ। ਦੇਖੋ ਕਿੱਡੀ ਭਾਰੀ ਬੇਰੀ ਆ ਇਹ, ਇਹਨੂੰ ਬੇਰ ਲੱਗਦੇ ਆ ਅਜੇ ਵੀ, ਦੇਖ ਸਕਦੇ ਹੋ ਤੁਸੀਂ। ਕਰ ਜਾ। ਚਲੋ ਹੁਣ ਤੁਹਾਨੂੰ ਦਿਖਾਉਣੇ ਆ ਅੱਗੇ ਜਾ ਕੇ ਬਾਬਾ ਜੀ ਦੀ ਸਮਾਧ। ਦਰਸ਼ਕੋ, ਆ ਬਾਬਾ ਜੀ ਦਾ ਸਥਾਨ ਆ, ਬਾਬਾ ਸੀਆਂ ਸਿੰਘ ਗਿੱਲ ਝੱਲੀ, ਉਹਨਾਂ ਦੀ ਸਮਾਧ ਆ। ਆ ਦੇਖੋ ਫੁਵਾਰੇ ਵਗੈਰਾ ਸਾਰੇ ਚਲਾਏ ਹੋਏ ਨੇ ਪੂਰੇ। ਅੱਗੇ ਅੰਦਰ ਦੁਕਾਨਾਂ ਲੱਗਦੀਆਂ ਹੁੰਦੀਆਂ ਸੀ, ਹੁਣ ਅੰਦਰੋਂ ਬਾਹਰ ਕਰਤੀਆਂ। ਆ ਦੇਖੋ ਉਹ ਪਰਲੀ ਸਾਈਡ ਦਰਬਾਰ ਸਾਹਿਬ ਆ। ਆ ਸਰੋਵਰ ਦੇ ਵਿੱਚ ਗੁਰਦੁਆਰਾ ਸਾਹਿਬ ਬਣਾਇਆ ਹੋਇਆ। ਥੋੜ੍ਹਾ ਸ਼ਾਮ ਦਾ ਟਾਈਮ ਹੋ ਗਿਆ, ਤੁਹਾਨੂੰ ਦਿਖਾਉਣ ਦੀ ਜਲਦੀ ਜਲਦੀ ਕੋਸ਼ਿਸ਼।